ਪਿਆਰੇ ਦੋਸਤੋ, ਰੂਹ ਦੇ ਬੋਲ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ। ਅੱਜ ਜਿਹੜੀ ਚਰਚਾ ਹੈ ਪੂਰੀ ਦੁਨੀਆ ਦੇ ਵਿੱਚ, ਇੱਕ ਨਾਮ ਬਸ ਗੂੰਜ ਰਿਹਾ ਹਰ ਪਾਸੇ, harmanpreet, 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 ਕਿਉਂਕਿ ਇਹ ਇੱਕ ਇਤਿਹਾਸ ਰਚਿਆ ਗਿਆ ਹੈ। ਕਿੰਨੇ ਸਾਲਾਂ ਤੋਂ, ਸੱਠ ਇਅਰਸ ਤੋਂ ਕੋਈ ਵੀ ਵਰਲਡ ਕੱਪ ਜਿਹੜੀ ਫੀਮੇਲ cricket ਸੀ ਉਹਦੇ ਵਿੱਚ ਕੋਈ ਨਹੀਂ ਲੈ ਕੇ ਆ ਸਕਿਆ, ਲੇਕਿਨ ਇਹ ਹਰਮਨਪ੍ਰੀਤ ਨੇ ਤੇ ਉਹਦੀ ਟੀਮ ਨੇ ਕਰ ਦਿਖਾਇਆ। ਜਿਸ ਕੁੱਖ ਚੋਂ ਹਰਮਨਪ੍ਰੀਤ ਨੇ ਜਨਮ ਲਿਆ, ਉਹ ਮਾਂ ਅੱਜ ਸਾਡੇ ਨਾਲ ਹੈ, ਹਰਮਨਪ੍ਰੀਤ ਦੇ ਮੰਮੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਸਤਵਿੰਦਰ ਕੌਰ।
ਸਤਵਿੰਦਰ ਕੌਰ ਜੀ। ਤੇ ਹਰਮਨਪ੍ਰੀਤ ਲਈ ਜਿਹੜੇ ਲਫ਼ਜ਼ ਨੇ, ਉਹਦੀ ਜੇ ਤਾਰੀਫ ਕਰੀ ਜਾਵੇ, ਉਹ ਮੇਰੇ ਕੋਲ ਤਾਂ ਹੈ ਨਹੀਂ, ਤੁਹਾਡੇ ਕੋਲ ਹੈਗੇ?
ਹਾਂਜੀ ਹਾਂਜੀ ਹੈਗੇ ਆ, ਪੁੱਛੋ ਤੁਸੀਂ ਕੀ ਪੁੱਛਣਾ।
ਨਹੀਂ ਨਹੀਂ, ਹਰਮਨਪ੍ਰੀਤ ਦੀ ਤਾਰੀਫ ਜੇ ਕਰਨੀ ਹੋਵੇ, ਮੇਰੇ ਕੋਲ ਲਫ਼ਜ਼ ਨਹੀਂ ਹੈ। ਤੁਸੀਂ ਉਹਨੂੰ ਪਾਲਿਆ ਪੋਸਿਆ ਹੈ ਨਾ, ਤੇ ਜ਼ਿੰਦਗੀ ਦੇ ਹਰ ਪਲ ਉਹਨੇ ਤੁਹਾਡੇ ਨਾਲ ਨੇ। ਜੇ ਤੁਸੀਂ ਅੱਜ ਹਰਮਨਪ੍ਰੀਤ ਦੀ ਮਾਂ ਤੁਹਾਨੂੰ ਕਿਹਾ ਜਾਂਦਾ ਹੈ, ਤੁਹਾਨੂੰ ਤਾਰੀਫ ਕਰਨ ਲਈ ਜਿਹੜੇ ਲਫ਼ਜ਼ ਹੈਗੇ ਤੁਹਾਡੇ ਕੋਲ ਪੂਰੇ ਕਿ ਨਹੀਂ ਹੈ ਜੋ ਉਹਨੇ ਕਰ ਦਿਖਾਇਆ?
ਹਾਂ ਹਾਂਜੀ ਹਾਂਜੀ ਹਰਮਨਪ੍ਰੀਤ ਸਾਰਿਆਂ ਦੀ ਪਿਆਰੀ ਆ, ਹਨਾ। ਉਹਨੇ ਜਿਹੜਾ ਅੱਜ ਦੁਨੀਆ ਤੇ ਕਰਕੇ ਦਿਖਾਇਆ ਤੇ ਅੱਜ ਤੱਕ ਹਜੇ ਤੱਕ ਕਿਸੇ ਨੇ ਕੀਤਾ ਨਹੀਂ।
ਹਾਂ,
ਆਉਣ ਵਾਲੀ ਪੀੜ੍ਹੀ ਤਾਂ, ਆਉਣ ਵਾਲੀ ਜਿਹੜੀਆਂ ਹੋਰ ਹੋਣਗੀਆਂ ਸ਼ਾਇਦ ਕਰ ਲੈਣਗੀਆਂ, ਹਨਾ।
ਕਰ ਲੈਣਗੇ ਸ਼ਾਇਦ।
ਹਾਂਜੀ ਹਾਂਜੀ।
ਤੇ ਹਰਮਨਪ੍ਰੀਤ ਉਹਦਾ ਨਾਮ ਕਿਹਨੇ ਰੱਖਿਆ? ਸੋਚ ਕੇ ਦੱਸੋ, ਦੇਖੋ ਹੈ ਨਾ,
harmanpreet kaur ਮੈਂ ਹੀ ਰੱਖਿਆ ਸੀ ਵੈਸੇ ਤਾਂ, ਮੈਂ ਹੀ ਰੱਖਿਆ।
ਤੁਸੀਂ ਰੱਖਿਆ। ਦੇਖੋ, ਤੁਹਾਡਾ ਇੱਕ ਮਾਂ, ਮੈਂ ਉਹੀ ਕੁੱਖ ਦੀ ਗੱਲ ਕੀਤੀ, ਹਰਮਨਪ੍ਰੀਤ ਅੱਜ ਸਾਰੀ ਦੁਨੀਆ ਦੀ ਹਰਮਨ ਪਿਆਰੀ ਹੋ ਗਈ। ਉਸ ਨਾਮ ਦਾ ਵੀ ਮਤਲਬ ਅੱਜ ਸਮਝ ਆਉਣਾ ਸ਼ੁਰੂ ਹੋ ਗਿਆ ਹੋਏਗਾ ਲੋਕਾਂ ਨੂੰ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਪਪੂਲਰ, ਹਰਮਨ ਦਾ ਮਤਲਬ ਹੁੰਦਾ ਪਪੂਲਰ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਪ੍ਰੀਤ ਦਾ ਮਤਲਬ ਹੁੰਦਾ ਪਿਆਰੀ, ਠੀਕ ਹੈ ਨਾ?
ਪ੍ਰੀ ਪਿਆਰੀ।
ਤੇ ਪਪੂਲਰ ਹੋ ਗਈ। ਤੇ ਅੱਜ ਮਾਂ ਨੇ ਉਹ ਜਿਹੜਾ ਨਾਮ ਰੱਖਿਆ ਸੀਗਾ ਉਹ ਅਮਰ ਹੀ ਹੋ ਗਿਆ, ਸਦੀਆਂ ਤੱਕ ਇਹ ਨਾਮ ਜਿਹੜੀਆਂ ਸੁਨਹਿਰੀ ਅੱਖਰਾਂ ਦੇ ਵਿੱਚ ਕਿਤਾਬਾਂ ਦੇ ਵਿੱਚ ਲਿਖਿਆ ਜਾਊ, ਹੈ ਨਾ?
ਜੀ।
ਤੇ ਤੁਸੀਂ ਜਿਵੇਂ ਇਹਨਾਂ ਦੇ ਫਾਦਰ ਦੀ ਮੈਂ interview ਕੀਤੀ ਹਰਮਨਪ੍ਰੀਤ ਦੇ, ਤੇ ਉਹਨਾਂ ਨੇ ਇਹਨਾਂ ਨੂੰ ਜਿਵੇਂ ਪਲਾਸਟਿਕ ਦੇ ਬੈਟ ਨਾਲ ਖੇਡਣਾ ਸ਼ੁਰੂ ਕੀਤਾ, ਤੇ ਮਾਂ ਨੂੰ ਗੁੱਸਾ ਆਂਦਾ ਸੀ ਵੀ ਕਿਹੜੇ ਧੰਦੇ ਲਾਤਾ ਕੁੜੀ ਨੂੰ,
ਹਾਂਜੀ। ਨਹੀਂ ਜੀ।
ਹੈ?
ਨਹੀਂ ਜੀ, ਨਹੀਂ ਆਇਆ।
ਨਹੀਂ ਆਇਆ? ਹਾਂ।
ਨਹੀਂ ਨਹੀਂ, ਉਹਦਾ ਸ਼ੌਂਕ ਸੀਗਾ ਇਸ ਤਰ੍ਹਾਂ ਦੇ ਉਹ ਗੇਮਾਂ ਖੇਡਾਂ ਵੀ ਇਸ ਤਰ੍ਹਾਂ ਦੀਆਂ ਖੇਡਦੀ ਸੀ। ਕਦੇ ਮੋਟਰਸਾਈਕਲ ਲਿਆਉਣਾ, ਕਦੇ ਸਕੂ ਟਰੈਕਟਰ ਲਿਆਉਣੇ, ਕਦੇ ਗੱਡੀ ਲਿਆਉਣੀ, ਬੈਟ ਬਾਲ, ਬਸ ਇੱਦਾਂ ਦੀਆਂ ਖੇਡਾਂ ਹੁੰਦੀਆਂ ਸੀ ਇਹਦੀਆਂ।
ਅੱਛਾ, ਛੋਟੇ ਜਿਹੜੇ ਖਿਡੌਣੇ।
ਛੋਟੀ ਕੁੜੀ ਨੇ ਆਪਦੀ ਰਸੋਈ ਦਾ ਸਮਾਨ ਲਿਆਉਣਾ, ਇਹਨੇ ਟਰੈਕਟਰ, ਟਰਾਲੀ, ਗੱਡੀਆਂ। ਮਤਲਬ ਜੇ ਆਪਾਂ ਕਿਤੇ ਜਾਂਦੇ ਗੁਰਦੁਆਰੇ, ਮੇਲੇ 'ਤੇ ਕਿਤੇ ਵੀ ਜਾਂਦੇ ਹਾਂ, ਉਹਦੀਆਂ ਖੇਡਾਂ ਇਹ ਹੁੰਦੀਆਂ ਸੀ, ਬੇਟੇ ਦੀਆਂ ਵੀ ਇਹੀ ਹੁੰਦੀਆਂ ਸੀ।
ਹਾਂ, ਤੁਸੀਂ ਬਹੁਤ ਜ਼ਿਆਦਾ ਧਾਰਮਿਕ ਹੋ, ਇਹਨਾਂ ਚੀਜ਼ਾਂ ਨੂੰ ਇਸ ਚੀਜ਼ ਨਾਲ ਜੋੜਦੇ ਹੋ ਕਿ ਜਿਹੜਾ ਬੰਦਾ ਜਿਵੇਂ ਦੇ ਕਰਮ ਕਰ ਰਿਹਾ ਹੁੰਦਾ ਉਹਦਾ ਜਦੋਂ ਰਿਜ਼ਲਟ ਮਿਲਦਾ ਉਹ ਸੇਮ ਹੀ ਹੁੰਦਾ। ਦੇਖਿਆ ਜਿਵੇਂ ਜਿਵੇਂ ਕਰਮ ਦਾ ਮਤਲਬ ਜਿਵੇਂ ਟਰੈਕਟਰਾਂ ਨਾਲ ਖੇਲਣਾ ਇੱਕ ਮੁੰਡੇ ਵਾਲੀਆਂ ਆਦਤਾਂ, ਤੇ ਦੂਜੀ ਕੁੜੀ ਦਾ ਜਿਵੇਂ ਚੱਕਲੇ ਵੇਲਣੇ ਲਿਆਉਣੇ ਤੇ ਉਹੋ ਜਿਹੀ ਸੁਭਾਅ, ਉਹੀ ਜਿਹੀ ਜ਼ਿੰਦਗੀ।
ਹਾਂਜੀ, ਇਹ ਕੁਦਰਤੀ ਨੇਚਰ ਹੀ ਹੁੰਦਾ ਹੈ ਨਾ, ਪਰਮਾਤਮਾ ਨਹੀਂ ਹੁੰਦਾ ਇਹ।
ਹਾਂ
ਬਸ ਉਹਦੀ ਇੱਧਰ ਲਗਨ ਸੀ, ਉਹਨੂੰ ਇਸ ਤਰ੍ਹਾਂ ਦਾ ਮਿਲ ਗਿਆ, ਸਾਰਾ ਕੁਛ ਹੀ ਮਿਲ ਗਿਆ ਉਹਨੂੰ ਇਸ ਤਰ੍ਹਾਂ ਦਾ, ਗੱਡੀਆਂ ਵੀ ਮਿਲ ਗਈਆਂ, ਆਪਦੇ ਸਟਾਰ ਵੀ ਬਣ ਗਈ ਹੁਣ ਹੈ ਨਾ, ਗੇਮਾਂ ਦੇ ਵਿੱਚ ਸੁਪਰਸਟਾਰ ਬਣ ਗਈ।
ਹਾਂ, ਸੁਪਰਸਟਾਰ। ਹੁਣੀ ਕੋਈ ਲੁਧਿਆਣੇ ਤੋਂ ਆਇਆ ਸੀ ਮੋਗੇ ਤੇ ਉਹ ਕਹਿੰਦਾ ਜੀ ਮੈਨੇ ਇੱਕ ਬਹੁਤ ਵੱਡਾ ਮੀਡੀਆ ਪਰਸਨ ਹੀ ਸੀ, ਕਹਿੰਦਾ ਬੋਰਡ ਲੱਗਿਆ ਦੇਖਿਆ ਪਿਊਮਾ ਦਾ ਤੇ ਉਹਦੇ ਉੱਤੇ ਹਰਮਨ ਦੀ ਫੋਟੋ ਲੱਗੀ ਦੇਖੀ, ਤੇ ਤੁਸੀਂ ਕਿਹਾ ਮੈਂ ਨਹੀਂ ਦੇਖਿਆ। ਤੁਸੀਂ ਐਵੇਂ ਹੀ ਸਿੰਪਲ ਹੀ ਸੀ ਤੇ ਸਿੰਪਲ ਹੀ ਹੋ, ਜਿਵੇਂ ਤੁਹਾਨੂੰ ਇੱਕ ਬਹੁਤ ਵੱਡਾ ਤੁਸੀਂ ਇੱਕ ਉਹਨੇ ਤੁਹਾਨੂੰ ਐ ਐ ਜੇ ਦਿਖਾਤਾ ਸੀ ਵੀ ਸਾਰੀ ਦੁਨੀਆ ਹੀ ਇੱਕ ਇੱਕ ਤੁਹਾਡੇ ਹੱਥ 'ਚ ਆ ਗਈ, ਪਰ ਤੁਹਾਨੂੰ ਉਹ ਜਿਹਾ ਪ੍ਰਭਾਵ ਨਹੀਂ ਤੁਹਾਡੇ ਤੇ ਪਿਆ।
ਨਹੀਂ, ਅਸੀਂ ਬਸ ਦੇਖਦੇ ਹਾਂ ਉਹਦੇ ਬੋਰਡ ਹੋਰ ਥਾਵਾਂ ਤੇ ਵੀ ਲੱਗੇ, ਪਰ ਆ ਪਿਊਮਾ ਦੇ ਨਹੀਂ ਦੇਖੇ ਹੈਗੇ ਹਨਾ, ਦੇਖਿਆ ਨਹੀਂ ਸੀਗਾ ਬਸ।
ਹਾਂ ਨਹੀਂ, ਪਰ ਮੈਂ ਤੁਹਾਡੇ ਪਰਿਵਾਰ ਤੇ ਇੱਕ ਮੈਨੇ ਤੁਹਾਡੇ ਹਸਬੈਂਡ ਨੂੰ ਵੀ ਮਿਲਿਆ, ਤੁਹਾਨੂੰ ਵੀ ਮਿਲਿਆ, ਇਸ ਘਰ ਦੇ ਵਿੱਚ ਵੀ ਮੈਂ ਆਇਆ, ਬਹੁਤ ਲੋਕ ਵੀ ਆਏ ਨੇ, ਤੁਹਾਡੇ ਤੇ ਮਤਲਬ ਕੋਈ ਨਾ ਅਜੀਬ ਜਿਹਾ ਅਸਰ ਨਹੀਂ ਹੋਇਆ ਜਿਵੇਂ ਹੋ ਜਾਂਦਾ ਸ਼ੋਹਰਤ ਦਾ,
ਹੂੰ। ਹਾਂਜੀ ਹਾਂਜੀ, ਇਸ ਤਰ੍ਹਾਂ ਦਾ ਨਾ ਮਤਲਬ ਆਪਣੇ ਗੁਰੂਆਂ ਨੇ ਵੀ ਕਿਹਾ ਬਈ ਆਪਣਾ ਸਧਾਰਨ ਰਹੋ, ਕਿਰਤ ਕਰੋ, ਕਮਾਈ ਕਰੋ, ਹਨਾ, ਵੀ ਮਤਲਬ ਇੱਦਾਂ ਦੀਆਂ ਚੀਜ਼ਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹਨਾ।
ਸ਼ੋਹਰਤਾਂ ਸਭ ਕੁਝ।
ਹਾਂਜੀ ਹਾਂਜੀ ਹਾਂਜੀ, ਸਾਰਿਆਂ ਨਾਲ ਮਿਲ ਵਰਤਨ ਰੱਖੋ ਇਸ ਤਰ੍ਹਾਂ।
ਤੁਸੀਂ ਅੰਮ੍ਰਿਤ ਕਦੋਂ ਛਕਿਆ ਸੀਗਾ? ਕਦੋਂ ਤੁਹਾਡੇ ਤੇ ਪ੍ਰਭਾਵ ਸਿੱਖੀਜ਼ਮ ਦਾ ਵੱਧਦਾ ਗਿਆ ਖੁਦ
ਸ਼ੁਰੂ ਤੋਂ ਹੀ ਆ ਸਾਡਾ ਤਾਂ ਜੀ, ਸ਼ੁਰੂ ਤੋਂ ਹੀ, ਸ਼ੁਰੂ ਤੋਂ ਹੀ।
ਸ਼ੁਰੂ ਤੋਂ, ਤੁਹਾਡੇ ਹਸਬੈਂਡ ਦਾ ਵੀ, ਦੋਨਾਂ ਦਾ ਹੀ?
ਹਾਂਜੀ ਹਾਂਜੀ, ਸ਼ੁਰੂ ਤੋਂ ਹੀ ਆ, ਸ਼ੁਰੂ ਤੋਂ ਹੀ।
ਤੇ ਇਹ ਇਹ ਇੱਕ ਚੀਜ਼ ਮੇਰੇ ਮਨ 'ਚ ਬੜੀ ਆਉਂਦੀ ਹੈ, ਕਈ ਸਿੰਗਰਾਂ ਨੂੰ, ਬਹੁਤ ਵੱਡੇ ਜਿਹੜੇ ਸਿੰਗਰ, ਦਲਜੀਤ ਬਾਰੇ ਵੀ ਲੋਕ ਗੱਲਾਂ ਕਰਦੇ ਆ, ਦਲਜੀਤ ਦੋਸਾਂਝ ਬਾਰੇ, ਕਿ ਜੇ ਉਹ ਗਾਣਾ ਵੀ ਗਾ ਰਿਹਾ ਤੇ ਵਿੱਚ ਦੀ ਜਿਹੜੀ ਇੱਕ ਖਾਲੀ ਲਫ ਜਗ੍ਹਾ ਹੁੰਦੀ ਹੈ ਉਹਦੇ ਵਿੱਚ ਵਾਹਿਗੁਰੂ ਹੁੰਦਾ। ਜਿਹੜੇ ਵਿੱਚ ਖਾਲੀ ਆਪਾਂ ਰਹਿ ਜਾਂਦੀ ਆ ਨਾ ਵੀ ਜਗ੍ਹਾ ਖਾਲੀ, ਵੀ ਆਪਾਂ ਨੇ ਗਾਣੇ ਦੇ ਦੋ ਲਫ਼ਜ਼ ਗਾਏ, ਵਿੱਚ ਖਾਲੀ ਜਗ੍ਹਾ ਰਹਿ ਗਈ, ਵਾਹਿਗੁਰੂ ਹੁੰਦਾ। ਤੁਹਾਡੇ ਪਰਿਵਾਰ 'ਚ ਵੀ ਮੈਨੂੰ ਇਹੀ ਮਾਹੌਲ ਲੱਗ ਰਿਹਾ ਹੈ ਜੀ।
ਹਾਂਜੀ ਹਾਂਜੀ ਹਾਂਜੀ, ਪਰਮਾਤਮਾ ਨਾਲ ਜੁੜੇ ਹੋਏ ਨੇ, ਪਰਮਾਤਮਾ ਹੀ ਆਪਣੀਆਂ ਆਸਾਂ ਪੂਰੀਆਂ ਕਰਦੇ।
ਫਿਰ ਮੈਂ ਉਹਨੂੰ ਇਸ ਗੱਲ ਨੂੰ ਇਸ ਗੱਲ ਤੇ ਲੈ ਕੇ ਜਾਣਾ ਚਾਹੁੰਦਾ ਸੀ ਕਿ ਤੁਹਾਨੂੰ ਫੀਲ ਕੀ ਹੁੰਦਾ ਹੈ ਕਿ ਰੱਬ ਦੀ ਖੇਡ ਹੈ ਸਾਰੀ ਇਹ?
ਹਾਂਜੀ, ਰ ਪਰਮਾਤਮਾ ਹੀ ਕਰਦਾ ਜੋ ਕੁਛ ਕਰਦਾ ਵਾ, ਆਪਾਂ ਤਾਂ ਕੁਛ ਵੀ ਨਹੀਂ ਕਰ ਸਕਦੇ ਹੈਗੇ ਹਨਾ।
ਇਹ ਰੱਬ ਦੀ ਖੇ ਇਹ ਰੱਬ ਦੀ ਖੇਡ ਦਾ ਤੁਹਾਨੂੰ ਇੱਕ ਸਬੂਤ ਦਿਖਾਣ ਲੱਗਿਆ, ਇੱਕ ਬਹੁਤ ਵੱਡਾ ਸਬੂਤ, ਰੱਬ ਦੀ ਖੇਡ ਦਾ ਸਬੂਤ ਦਿਖਾਣ ਲੱਗਿਆ।
ਮਿਹਨਤ ਕਰ ਸਕਦੇ ਹਾਂ ਹਨਾ, ਮਿਹਨਤ ਕਰ ਸਕਦੇ ਹਾਂ।
ਤੁਸੀਂ ਵੀ ਹੈਰਾਨ ਹੋ ਜਾਣਾ ਹੈ ਇਹ ਸਬੂਤ ਦੇਖ ਕੇ। ਇੱਥੇ ਲਿਖਿਆ ਹੋਇਆ ਹਰਮਨ ਸੂਟ, ਤੇ ਮੈਂ ਤੁਹਾਨੂੰ ਇਹ ਖੋਲ ਕੇ ਜਿਹੜੀ ਪਿਟਾਰੀ ਆ ਉਹ ਦਿਖਾਣ ਲੱਗਿਆ। ਤੇ ਦੇਖੋ ਸਭ ਨੇ ਉਵੇਂ ਦਿਖਾਈ ਸੀ ਪਿਟਾਰੀ, ਜਿਸ ਜਿਸ ਜਗ੍ਹਾ ਤੇ ਉਹ ਰੱਖੀ ਹੋਈ ਹੈ ਚੀਜ਼, ਉਹ ਮੈਂ ਤੁਹਾਨੂੰ ਖੋਲ ਕੇ ਦਿਖਾਣ ਲੱਗਿਆ। ਅੱਜ ਮੈਂ ਖੁਸ਼ ਨਸੀਬ ਹਾਂ ਕਿ ਮੈਂ ਉਹ ਫਰੋਕ, ਉਹ ਜਿਹੜਾ ਟੀ-ਸ਼ਰਟ ਹੈ, ਆਪਾਂ ਕਹਿ ਸਕਦੇ ਹਾਂ ਕਿ ਕੁੜੀ ਦੀ ਫਰੋਕ ਕਹਿੰਦੇ ਹਾਂ, ਲੇਕਿਨ ਹੈ ਇਹ ਟੀ-ਸ਼ਰਟ ਮੁੰਡਿਆਂ ਵਾਲੀ, ਤਾਂ ਉਹ ਖੋਲ ਕੇ ਤੁਹਾਨੂੰ ਦਿਖਾਣ ਲੱਗਿਆ। ਔਰ ਦੋਸਤੋ ਤੁਸੀਂ ਹੈਰਾਨ ਹੋ ਜਾਣਾ ਇਸ ਤੇ ਇਸ ਤੇ ਲਿਖਿਆ ਕੀ ਹੋਇਆ ਕੱਪੜੇ ਤੇ। ਔਰ ਮੈਂ ਇਹਨਾਂ ਨੂੰ ਪੁੱਛਿਆ ਆਫ the camera ਕਿ ਇਹ ਮਿਟਿਆ ਕਿਉਂ ਨਹੀਂ, ਇਹ ਸ਼ਾਇਦ ਸਦੀਆਂ ਤੱਕ ਨਹੀਂ ਮਿਟਣਾ, ਔਰ ਇਹਨਾਂ ਨੇ ਵੀ ਸਾਂਭ ਕੇ ਰੱਖਣਾ, ਇਹਨਾਂ ਦੇ ਪਰਿਵਾਰ ਨੇ ਅੱਗੇ ਤੋਂ ਅੱਗੇ ਸਾਂਭ ਕੇ ਰੱਖਣਾ, ਕਿਉਂਕਿ ਇਹ ਚੀਜ਼ ਦੁਬਾਰਾ ਨਹੀਂ ਹੋਣੀ। ਇਹ ਲਿਖਿਆ ਗੁੱਡ ਬੈਟਿੰਗ, ਦੋਸਤੋ, ਇਹ ਹਰਮਨ ਜਦੋਂ ਹੋਈ ਸੀਗੀ ਪਹਿਲੇ ਦਿਨ, ਠੀਕ ਕਹਿ ਰਿਹਾ ਜੀ, ਇਹ ਇਹ ਉਹ ਪਾਇਆ ਸੀਗਾ, ਹਨਾ?
ਹਾਂਜੀ ਹਾਂਜੀ ਪਹਿਲੇ ਦਿਨ ਦਾ ਪਹਿਲੇ ਦਿਨ ਦਾ।
ਤੁਸੀਂ ਵੀ ਵਾਹਿਗੁਰੂ ਦਾ ਜਾਪ ਕਰਨ ਲੱਗੇ ਵਿੱਚ ਦੀ ਮੇਰੇ ਨਾਲ ਗੱਲਾਂ ਕਰਦੇ ਕਰਦੇ। ਇਹ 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 ਤੁਸੀਂ ਆਪਣੇ ਹੱਥਾਂ ਨਾਲ ਪਾਇਆ ਸੀ?
ਹਾਂਜੀ ਹਾਂਜੀ, ਆਪਣੇ ਹੱਥਾਂ ਨਾਲ ਪਾਇਆ ਸੀ, ਗੋਦ 'ਚ ਲੈ ਕੇ ਪਾਇਆ ਸੀਗਾ।
ਇਹ ਨਿੱਕਰ ਹੈ। ਅੱਛਾ, ਗੋਦ ਚ ਰੱਖ ਕੇ, ਉਹਦੀ ਹਰਮਨ ਦੀ ਨਿੱਕਰ ਹੈ। ਅੱਜ ਇਸ ਦੁਨੀਆ ਦੀ ਚਹੇਤੀ, ਸਭ ਦੀ ਪਿਆਰੀ ਹਰਮਨਪ੍ਰੀਤ ਦੇ ਕੱਪੜੇ ਤੁਸੀਂ ਦੇਖ ਰਹੇ ਹੋ, ਕਮਾਲ ਹੋ ਗਈ। ਤੇ ਇਹ ਕੱਪੜੇ ਅਸੀਂ ਵੀ ਇਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਸਦੀਆਂ ਤੱਕ ਹੀ ਇਹ ਕੱਪੜੇ ਐਵੇਂ ਹੀ ਜਿਉਂਦੇ ਰਹਿਣ, ਕਿਉਂਕਿ ਇਹ ਇਹ ਜਿਹੜੀ ਕੁੜੀ ਹੈ ਦੁਬਾਰਾ ਸ਼ਾਇਦ ਮੈਨੂੰ ਨਹੀਂ ਲੱਗਦਾ ਇਤਿਹਾਸ ਦੇ ਵਿੱਚ, ਬਹੁਤ ਸੌਖਾ ਨਹੀਂ ਹੈ ਇਹ ਕੰਮ, ਇਹ ਬਹੁਤ ਔਖਾ ਕੰਮ ਹੈ। ਤੇ ਜਿਸ ਤਰ੍ਹਾਂ ਕਿ ਕੱਪੜਿਆਂ ਦੀ ਮੈਂ ਗੱਲ ਕੀਤੀ, ਤੇ ਹਰਮਨ ਨੂੰ ਫਿਰ ਤੁਸੀਂ ਵੀ ਜਦੋਂ ਡੈਡੀ ਨੇ ਦੱਸਿਆ ਕਿ ਬੈਟ ਬਾਲ ਲੈ ਕੇ ਦਿੱਤਾ ਮੈਂ, ਤੇ ਤੁਸੀਂ ਵੀ ਕੋਈ ਖਿਡੌਣੇ ਕਿਹੜੇ ਪਸੰਦ ਸੀਗੇ ਤੁਸੀਂ, ਤੁਹਾਨੂੰ ਯਾਦ ਹੈ ਪਹਿਲਾ ਖਿਡੌਣਾ ਉਹਨੂੰ ਕਿਹੜਾ ਲੈ ਕੇ ਦਿੱਤਾ? ਕੋਈ ਗੱਲ ਯਾਦ ਹੈ? ਜਿਵੇਂ ਟਰੈਕਟਰ ਦੀ ਗੱਲ ਕੀਤੀ, ਕਿਸੇ ਮੇਲੇ ਤੇ ਗਏ ਤਾਂ ਕੁਛ ਮੈਨੂੰ ਕਹਿੰਦੀ ਮੰਮਾ ਇਹ ਲੈ ਕੇ ਦਿਓ, ਤੇ ਉਹ ਲਫ਼ਜ਼ ਜੇ ਯਾਦ ਹੈ ਕੁਛ?
ਹਾਂਜੀ, ਉਹ ਮਤਲਬ ਛੋਟੀਆਂ ਛੋਟੀਆਂ ਕਾਰਾਂ ਹੁੰਦੀਆਂ ਸੀਗੀਆਂ, ਜਦੋਂ ਆਪਾਂ ਇਸ ਤਰ੍ਹਾਂ ਭਜਾਉਂਦੇ ਦੀ ਬਾਰੀਆਂ ਖੁੱਲ੍ਹ ਜਾਂਦੀਆਂ ਹਨਾ, ਛੋਟੀਆਂ, ਹਾਂਜੀ, ਉਹ ਪਿੱਛੇ ਨੂੰ ਹਨਾ।
ਆ ਜਿਹੜੀ ਪਿੱਛੇ ਨੂੰ ਕਰਦੇ ਆ। ਹਾਂ, ਹੁਣ ਵੀ ਆਉਂਦੀਆਂ ਉਹ?
ਹਾਂਜੀ ਹਾਂਜੀ, ਆਉਂਦੀਆਂ ਨੇ, ਉਹ ਲੈ ਕੇ ਦਿੱਤੀਆਂ।
ਉਹ ਮਹਿੰਗੀਆਂ ਸੀ ਨਾ, ਅੱਜ ਵੀ ਮਹਿੰਗੀਆਂ ਹੈ ਨਾ।
ਮਹਿੰਗੀਆਂ ਸੀ, ਹਾਂ।
ਤੇ ਉਹ ਕੀ ਕਹਿੰਦੇ ਮੈਂ ਕਾਰ, ਹਾਂ, ਕਿੱਥੋਂ ਲਈ ਸੀ?
ਰਿਮੋਟ ਵਾਲੀਆਂ ਦਾ ਦੂਜੀਆਂ ਉਹ ਲੈ ਕੇ ਦਿੱਤੀਆਂ ਉਹਨੂੰ।
ਮੋਗੇ ਤੋਂ ਹੀ?
ਅਸੀਂ ਮੋਗੇ ਤੋਂ ਲਈ ਸੀਗੀ ਉਹ।
ਮੋਗੇ ਤੋਂ ਉਹ ਕਾਰਾਂ।
ਹਾਂਜੀ ਹਾਂਜੀ, ਮੋਗੇ ਤੋਂ ਲਈ ਸੀ।
ਦੋਸਤੋ, ਇਹ ਜਿਹੜੇ ਪਲ ਹੁੰਦੇ ਨੇ ਨਾ ਖੁਸ਼ੀ ਦੇ, ਅੱਜ ਬੇਸ਼ੱਕ ਉਹ ਵੱਡੀਆਂ ਕਾਰਾਂ ਲੈ ਲਏ ਹਰਮਨ, ਲੇਕਿਨ ਮਾਂ ਨੂੰ ਪੁੱਛ ਕੇ ਦੇਖੋ ਕਿ ਉਹ ਕਾਰ ਦਵਾਉਣ ਦਾ ਤੇ ਹਰਮਨ ਦਾ ਉਹ ਕਾਰ ਲੈਣ ਦਾ ਕੀ ਜਜ਼ਬਾ ਸੀ। ਯਾਦ ਆ ਉਹ ਜਦੋਂ ਤੁਸੀਂ ਕਾਰ ਦਵਾਈ ਸੀ ਤੇ ਹਰਮਨ ਦੇ ਚਿਹਰੇ ਦੇ ਹਾਵ ਭਾਵ ਤੁਹਾਨੂੰ ਯਾਦ ਨੇ?
ਹਾਂਜੀ ਹਾਂਜੀ, ਬੱਚਾ ਖੁਸ਼ ਹੁੰਦਾ ਜਦੋਂ ਆ ਉਹਦੇ ਮਨਪਸੰਦ ਦੀ ਗੇਮ ਮਿਲਦੀ ਹੈ ਹਨਾ।
ਹਾਂ, ਤੇ ਦੇਖ
ਹਾਂਜੀ ਹਾਂਜੀ, ਤੇ ਹੁਣ ਉਹ ਉਹਦੇ ਸੁਪਨੇ ਸਾਕਾਰ ਹੁੰਦੇ ਆ ਜਦੋਂ ਲੈ।
ਸਾਰੇ, ਹਾਂ।
ਹਾਂਜੀ
ਤੇ ਜਿਸ ਤਰ੍ਹਾਂ ਆਪਾਂ ਕੀ ਗੱਡੀਆਂ ਦੀ, ਆਲਟੋ ਗੱਡੀ ਖੜੀ ਹੈ ਤੁਹਾਡੇ ਕੋਲ, ਫਸਟ ਗੱਡੀ ਸੀ। ਹੁਣ ਹਰਮਨ ਨੇ ਕਦੇ ਕਿਹਾ ਤੁਹਾਨੂੰ ਮੰਮੀ ਡੈਡੀ ਨੂੰ ਕਿ ਮੈਂ ਇਹ ਗੱਡੀ ਜ਼ਰੂਰ ਲੈਣੀ ਹੈ ਜ਼ਿੰਦਗੀ 'ਚ?
ਹਾਂਜੀ, ਉਹ ਜਿਹੜੇ ਪਸੰਦ ਦੀ ਹੁੰਦੀ ਆ ਉਹ ਲੈਂਦੀ ਆ ਹੁਣ ਵੀ ਇੱਕ ਉਹਨੇ।
ਨਹੀਂ ਨਹੀਂ, ਤੁਹਾਨੂੰ ਵੀ ਗੱਡੀ ਦਾ ਬ੍ਰਾਂਡ ਕੋਈ ਤੁਹਾਨੂੰ ਸ਼ਾਇਦ ਜ਼ਿਆਦਾ ਨਾ ਪਤਾ ਹੋਵੇ, ਹੈ ਨਾ?
ਨਹੀਂ ਮੈਂ ਨਹੀਂ ਜੀ, ਮੈਨੂੰ ਨਹੀਂ ਪਤਾ।
ਜਿਵੇਂ ਸਾਰੇ ਸਿੰਗਰ ਕਹਿੰਦੇ ਅਸੀਂ ਤਾਂ ਹੁਣ ਜੀ ਵੈਗਨ ਲੈਣੀ ਹੈ, ਰੇਂਜ ਰੋਵਰ ਲੈਣੀ ਹੈ, ਸ਼ਾਇਦ ਪਾਪਾ ਨੂੰ ਦੱਸਦੀ ਹੋਵੇ ਤੁਹਾਡੇ ਨਾਲ, ਕਿਉਂਕਿ ਪਾਪਾ ਸ਼ਰਾਰਤੀ ਹੁੰਦੇ ਆ ਨਾ, ਵੀ ਵੀ ਮਾਂ ਤੋਂ ਡਰ ਲੱਗਦਾ ਕਿਤੇ ਮਾਂ ਕਿਤੇ ਲੈਣ ਨਾ ਦੇਵੇ, ਹੈ ਨਾ?
ਜੀ ਜੀ ਜੀ। ਹਾਂ, ਹਾਂਜੀ ਹਾਂਜੀ।
ਕਈ ਚੀਜ਼ਾਂ ਲੈਣ ਤੋਂ ਰੋਕਦੇ ਹੋ ਤੁਸੀਂ ਉਹਨੂੰ?
ਹੁੰਦਾ। ਨਹੀਂ, ਅਸੀਂ ਨਹੀਂ ਰੋਕਦੇ, ਰੋਕਦੇ ਨਹੀਂ।
ਦੇਖੋ, ਇੱਕ ਗੱਲ ਹੁੰਦੀ ਹੈ, ਜਿਹੜੇ ਮਾਂ-ਬਾਪ ਹੁੰਦੇ ਨੇ, ਬੱਚਾ ਕਿੰਨਾ ਵੀ ਅਮੀਰ ਹੋ ਜੇ, ਪਪੂਲਰ ਹੋ ਜੇ, ਉਹ ਨਾ ਵੱਡੀਆਂ ਚੀਜ਼ਾਂ ਲੈਣ ਤੋਂ ਰੋਕਦੇ ਨੇ, ਸ਼ਾਇਦ ਡਰਦੇ ਵੀ ਹੁੰਦੇ ਆ ਕਿ ਨਜ਼ਰ ਨਾ ਲੱਗੇ, ਇਹ ਨਾ ਹੋਵੇ, ਹੈ ਨਾ? ਤੁਸੀਂ ਵੀ ਰੋਕ?
ਨਹੀਂ, ਉਹ ਸਾ ਨਹੀਂ ਜੀ, ਉਹ ਸਾਨੂੰ ਸਰਪ੍ਰਾਈਜ਼ ਹੀ ਦਿੰਦੀ ਹੈ ਜਦੋਂ ਗੱਡੀ ਲੈ ਲੈਂਦੀ ਹੈ, ਸਾਨੂੰ ਉਦੋਂ ਦੱਸਦੀ ਹੁੰਦੀ ਆ।
ਅੱਛਾ, ਤਾਂ ਦੱਸਦੇ ਨੀ ਵੀ ਇਹ ਗੱਡੀ ਫਿਰ ਮੰਮੀ ਆਹ ਗੱਡੀ ਲੈ ਲਈ ਆਪਾਂ ਨੇ, ਹੈ ਨਾ?
ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਪਹਿਲਾਂ ਕਿਹਨੂੰ ਬਿਠਾਉਂਦੀ ਹੈ ਗੱਡੀ 'ਚ, ਮੰਮੀ ਨੂੰ ਕਿ ਡੈਡੀ ਨੂੰ?
ਅਸੀਂ ਇਕੱਠੇ ਬੈਠਦੇ ਹਾਂ।
ਦੋਨੇ ਹੀ ਬੈਠੇ।
ਅੱਜ ਤੁਹਾਡੀਆਂ ਫੋਟੋਆਂ ਬੜੀਆਂ ਹੋਈਆਂ, ਮੈਂ ਮੈਨੂੰ ਤਾਂ ਐਂ ਲੱਗਿਆ ਜਿਵੇਂ ਦੁਬਾਰਾ ਵਿਆਹ ਹੋ ਰਿਹਾ ਹੋਵੇ ਹਰਮਨ ਦੇ ਮੰਮੀ ਪਾਪਾ ਦਾ, ਹੈ ਨਾ?
ਹਾਂਜੀ ਹਾਂਜੀ, ਉਦੋਂ ਇਹ ਚੀਜ਼ਾਂ ਹੁੰਦੀਆਂ ਨਹੀਂ ਸੀ, ਹੁਣ ਅਸੀਂ ਇਹ।
ਉਦੋਂ ਯੂਜ਼ ਨਹੀਂ ਕਰੀਆਂ, ਹੈ ਨਾ? ਇਹ ਵੀ ਕੁਦਰਤ ਦੀ ਮਿਹਰ ਦੇਖੋ, ਹੈ ਨਾ?
ਜੀ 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 ਜੀ, ਕੁਦਰਤ ਦੀ।
ਤੇ ਉਹ ਚੀਜ਼ਾਂ ਕਰਵਾ ਰਹੀ ਹੈ। ਤੇ ਤੁਸੀਂ ਜਦੋਂ ਆਸਟ੍ਰੇਲੀਆ ਹੋਇਆ ਸੀਗਾ, ਇਹਦੇ ਪਾਪਾ ਵੀ ਗਏ ਸੀ, ਤੁਸੀਂ ਵੀ ਨਾਲ ਹੀ ਸੀਗੇ, ਤੇ ਉੱਥੇ ਦਾ ਮਾਹੌਲ ਦੇਖ ਕੇ, ਹਰਮਨ ਦੀ ਚੜ੍ਹਾਈ ਦੇਖ ਕੇ, ਆਪਾਂ ਤਾਂ ਇੱਕ ਜੱਟ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ, ਆਪਾਂ ਤਾਂ ਚੜ੍ਹਾਈਆਂ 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 'ਚ ਹੀ ਖੁਸ਼ ਹੋਈ ਜਾਂਦੇ ਹੁੰਦੇ ਆ ਨਾ। ਤੇ ਕਿਵੇਂ ਦਾ ਮਹਿਸੂਸ ਹੋਇਆ ਸੀ ਮਾਂ ਨੂੰ?
ਹਾਂਜੀ ਹਾਂ। ਸਾਨੂੰ ਬਹੁਤ, ਹਾਂਜੀ ਹਾਂਜੀ, ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਬਾਹਰ ਖੇਡਣ ਜਾਂਦੀ ਆ, ਅਸੀਂ ਵੀ ਉਹਦੇ ਨਾਲ ਜਾਂਦੇ ਹਾਂ ਅਤੇ ਬਹੁਤ ਵਧੀਆ ਲੱਗਦਾ।
ਜੀ?
ਇੱਥੇ ਵੀ ਅਸੀਂ ਗਏ ਸੀ, ਅਸੀਂ ਇੱਥੇ ਵੀ ਨਾਲ ਗਏ ਸੀ।
ਕਿੰਨੇ ਕੁ ਦੇਸ਼ ਘੁਮਾਤੇ ਦੋਨਾਂ ਨੂੰ ਤੁਹਾਨੂੰ ਹਰਮਨ ਨੇ ਐਜ਼ ਏ sports ਪਰਸਨ? ਬਾਕੀ ਤਾਂ ਤੁਸੀਂ ਜਿਵੇਂ ਕੈਨੇਡਾ ਰਹਿੰਦੇ ਹੀ ਹੋ ਜ਼ਿਆਦਾ।
ਅਸੀਂ ਆਸਟ੍ਰੇਲੀਆ ਗਏ ਸੀਗੇ।
ਅੱਛਾ, ਆਸਟ੍ਰੇਲੀਆ ਜਿਹੜੇ ਉਹ ਕੱਪ ਤੀ ਤੁਸੀਂ ਉਹਦੇ ਡੈਡੀ ਗਏ ਸੀ, ਤੁਸੀਂ ਨਾਲ ਸੀ।
ਹਾਂਜੀ ਹਾਂਜੀ, ਆਸਟ੍ਰੇਲੀਆ ਗਏ ਸੀ।
ਆਸਟ੍ਰੇਲੀਆ ਪਸੰਦ ਆਇਆ ਤੁਹਾਨੂੰ? ਮੈਲਬੌਰਨ, ਸਿਡਨੀ ਸਾਰੇ, ਹਨਾ?
ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ।
ਤੇ ਜਦੋਂ ਕੰਪੇਅਰ ਕਰਦੇ ਹੋ ਤੁਸੀਂ ਤੁਸੀਂ ਖੁਦ, ਕਿਉਂਕਿ ਆਪਾਂ ਕੱਲੀਆਂ ਹਰਮਨ ਦੀਆਂ ਗੱਲਾਂ ਨਹੀਂ ਕਰਨੀਆਂ, ਪਰਿਵਾਰ ਦੀਆਂ ਗੱਲਾਂ ਕਰਨੀਆਂ, ਲੋਕਾਂ ਤੱਕ motivation ਪਹੁੰਚਾਉਣੀ ਹੈ ਕਿ ਮਾਂ ਦਾ ਕੀ ਹਿੱਸਾ ਹੈ ਉਸ ਦੇ ਵਿੱਚ, ਕਾਮਯਾਬੀ ਦੇ ਵਿੱਚ। ਤੇ ਤੁਹਾਨੂੰ ਜਿਵੇਂ ਕੈਨੇਡਾ ਵੀ, ਆਸਟ੍ਰੇਲੀਆ ਵੀ, ਤੁਹਾਨੂੰ ਇੰਡੀਆ ਜ਼ਿਆਦਾ ਪਸੰਦ ਹੈ? ਇਹਦੇ ਪਾਪਾ ਨੂੰ ਤਾਂ ਹਰਮਨ ਦੇ ਕਹਿੰਦੇ ਮੈਨੂੰ ਤਾਂ ਬਸ ਇਹ ਪੰਜਾਬ ਹੀ ਰਹਿਣਾ ਪਸੰਦ ਹੈ।
ਚਲੋ ਉਹ ਦੇਸ਼ ਆਪਣੀ ਜਗ੍ਹਾ 'ਤੇ ਉਹ ਵੀ ਵਧੀਆ ਲੱਗਦੇ ਆ, ਅਤੇ ਜਿਹੜਾ ਆਪਣਾ ਅਤੇ ਉਹ ਤਾਂ ਆਪਣਾ ਹੀ ਆ ਨਾ ਕਲਚਰ।
ਕਲਚਰ ਕਲਚਰ ਹਾਂ, ਕਿਉਂਕਿ ਗੁਰਦੁਆਰੇ ਜਾਣਾ, ਮੈਂ ਵੀ ਤਾਂ ਕਰਕੇ ਕੈਨੇਡਾ ਨਹੀਂ ਰਹਿੰਦਾ ਕਿ ਗੁਰਦੁਆਰੇ ਦੀ ਜਿਹੜੀ ਵਾਈਬ੍ਰੇਸ਼ਨ ਹੁੰਦੀ ਹੈ, ਇੱਥੇ ਦੇ ਗੁਰਦੁਆਰਿਆਂ ਦੀ ਵਾਈਬ੍ਰੇਸ਼ਨ ਹੋਰ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉੱਥੇ ਤਾਂ ਸੁਣਦਾ ਹੀ ਨਹੀਂ, ਬਾਹਰ ਨਹੀਂ ਸੁਣਦਾ ਵੀ ਅੰਦਰ ਕੀ ਬੋਲਦੇ ਆ, ਅੰਦਰ ਜਾਵਾਂਗੇ ਤਾਂ ਪਤਾ ਲੱਗਦਾ। ਆਪਣੇ ਤਾਂ ਇੱਥੇ ਸਪੀਕਰ ਹੀ ਆ, ਦੂਰ ਤੱਕ ਸੁਣਦਾ ਵਾ।
ਅੱਜ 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 ਦੇਖੋ ਕਿੰਨੇ ਢੋਲ ਢਮੱਕੇ ਐ ਲੱਗਦਾ ਸੀ ਮੈਂ ਤੁਹਾਡੇ ਘਰ 'ਚ ਤੁਹਾਡੇ ਘਰ 'ਚ ਵਿਆਹ ਹੋ ਰਿਹਾ ਐਵੇਂ ਫੀਲ ਹੋ ਰਿਹਾ ਸੀ, ਹਨਾ?
ਹਾਂਜੀ ਹਾਂਜੀ, ਢੋਲ ਢਮੱਕੇ ਉੱਥੇ ਆਪਾਂ ਇਸ ਤਰ੍ਹਾਂ ਦਾ ਨਹੀਂ ਕਰ ਸਕਦੇ ਹੈਗੇ। ਹਾਂਜੀ ਹਾਂਜੀ।
ਤੇ ਮੈਂ ਤਾਂ ਬਹੁਤ ਹੀ ਖੁਸ਼ ਹੋਇਆ।
ਹੂੰ।
ਮੈਂ ਇਹ ਚੀਜ਼ਾਂ ਕਾਫੀ ਦੇਰ ਬਾਅਦ ਮੈਂ ਵੀ ਖੁਦ ਦੇਖੀਆਂ ਕਿ ਇੱਕ ਕਿੰਨੇ ਕੁ ਢੋਲ ਵਾਲੇ ਹੁਣ ਆ ਗਏ ਉਹਦੇ ਤੇ,
ਇਹ ਤੀਜਾ ਢੋਲ ਆਇਆ ਅੱਜ।
ਤੇ ਐਕਸਪੈਕਟਡ ਮੈਨੂੰ ਲੱਗਦਾ ਇੱਕ ਸੌ ਇੱਕ ਢੋਲ ਆਣਗੇ, ਹਜੇ ਤਾਂ ਸ਼ੁਰੂਆਤ ਹੋਈ ਹੈ ਨਾ।
ਹਾਂਜੀ ਹਾਂਜੀ, ਪਰਮਾਤਮਾ ਇੱਦਾਂ ਹੀ ਲਿਆਉਂਦਾ ਰਹੇ।
ਐਦਾਂ ਹੀ ਲਿਆਉਂਦਾ ਰਹੇ, ਸਾਰਿਆਂ ਦੇ ਘਰਾਂ 'ਚ ਲਿਆਵੇ, ਹੈ ਨਾ?
ਹਾਂਜੀ ਹਾਂਜੀ।
ਸਭ ਦੇ ਘਰਾਂ 'ਚ ਖੁਸ਼ੀਆਂ ਲਿਆਂਦਾ ਰਹੇ। ਹਰਮਨ ਨੂੰ ਕੀ ਬਣਾ ਕੇ ਖਵਾਉਂਦੇ ਹੁੰਦੇ ਸੀਗੇ? ਮਾਂ ਦੀਆਂ ਗੱਲਾਂ ਆਪਾਂ ਕਰੀਏ, ਉਹਦੇ ਨਾਲ ਕੀ ਜ਼ਿਆਦਾ ਕਹਿੰਦੀ ਸੀ ਵੀ ਮੰਮੀ ਆਹ ਬਣਾਇਓ ਰੋਜ਼ ਹੀ, ਮਤਲਬ ਰੈਗੂਲਰ ਕਿਸੇ ਨੂੰ ਪਸੰਦ ਹੁੰਦਾ? ਜਿਵੇਂ ਮੈਂ ਸਾਗ ਦੀ ਗੱਲ ਕੀਤੀ, ਮੈਂ ਮੈਂ ਰੋਜ਼ ਹੀ ਸਾਗ ਮਿਲ ਜੇ ਤਾਂ ਸਾਗ ਹੀ ਖਾਈ ਜਾਵਾਂ, ਮੈਂ ਜ਼ਿਆਦਾ ਇੰਡੀਆ ਰਹਿਣਾ ਤਾਂ ਪਸੰਦ ਕਰਦਾ।
ਸਰ ਉਹ ਤਕਰੀਬਨ ਸਾਰਾ ਕੁਛ ਹੀ ਖਾ ਲੈਂਦੀ ਆ, ਹਨਾ, ਕੁਛ ਵੀ ਬਣਿਆ ਹੋਵੇ ਖਾ ਲੈਂਦੇ ਆ।
ਫੇਵਰੇਟ ਨਹੀਂ, ਫੇਵਰੇਟ ਕੋਈ ਡਿਸ਼ ਕਿਹੜੀ ਆ ਉਹਦੀ ਫੇਵਰੇਟ ਡਿਸ਼ ਉਹਨਾਂ ਦੀ?
ਉਹ ਜ਼ਿਆਦਾ,
ਛੋਟੀਆਂ ਛੋਟੀਆਂ ਕੁਐਸਚਨ ਨੇ ਆਪਣੇ।
ਹਾਂਜੀ, ਉਹ ਭਿੰਡੀ ਸਬਜ਼ੀ ਬਹੁਤ ਵਧੀਆ ਲੱਗਦੀ ਆ।
ਭਿੰਡੀ ਮੇਰੀ ਵੀ ਫੇਵਰੇਟ ਭਿੰਡੀ ਹੈ। ਜਦੋਂ ਤੁਸੀਂ ਕਿਸੇ ਹੋਰ interview 'ਚ ਬੋਲ ਰਹੇ ਸੀ, ਮੇਰੀ ਵੀ ਜ਼ਿੰਦਗੀ ਦੀ ਸਿਰਫ ਇੱਕ ਫੇਵਰੇਟ ਸਬਜ਼ੀ ਹੈ ਭਿੰਡੀ, ਮਤਲਬ ਜੇ ਸਬਜ਼ੀਆਂ 'ਚ ਗਿਣੀ ਹੈ ਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਤੇ ਪਹਿਨਣਾ ਕੀ ਪਸੰਦ ਉਹਨੂੰ ਸੂਟ ਦਾ? ਕਿਉਂਕਿ ਕਲਚਰ ਪਹਿਨੇ ਘੱਟ ਨੇ, ਤਾਂ ਦਿਲ ਕਰਦਾ ਤੁਹਾਡਾ ਵੀ ਮੇਰੀ ਕੁੜੀ ਸੂਟ ਪਹਿਨੇ ਤੇ, ਹੈ ਨਾ?
ਅ, ਸੂਟ ਪਾ ਲੈਂਦੀ ਹੈ, ਬਹੁਤ ਵਧੀਆ ਲੱਗਦਾ ਉਹਦਾ ਸੂਟ ਵੀ, ਅਤੇ ਉਹ ਜ਼ਿਆਦਾ ਦੂਸਰੇ ਕੱਪੜੇ ਪਾਉਂਦੀ ਹੈ।
ਦੇਖਣਾ। ਹਾਂ, ਨਹੀਂ ਉਹ ਤਾਂ ਆਪਾਂ ਨੂੰ ਪਤਾ ਹੀ ਹੈ ਕਿਉਂਕਿ sports ਕਰਕੇ ਜ਼ਿਆਦਾ, ਲੇਕਿਨ ਤੁਹਾਡੀਆਂ ਨਜ਼ਰਾਂ ਦੇ ਵਿੱਚ ਜਦੋਂ ਅੱਖਾਂ ਖੋਲ੍ਹਦੇ ਹੋ ਸੂਟ ਪਾਇਆ ਹੁੰਦਾ ਵੀ ਮੇਰੀ ਕੁੜੀ ਪਰੀਆਂ ਵਰਗੀ ਲੱਗਦੀ ਹੈ। ਸੂਟ ਦੇ ਆਪਣੇ ਕਲਚਰ ਦੀ ਗੱਲ ਹੈ ਉਹ।
ਹਾਂਜੀ ਹਾਂਜੀ, ਚਲੋ ਕਲਚਰ ਨਾਲ ਜੁੜੀ ਹੋਈ ਹੈ, ਪਾਉਂਦੀ ਆ ਉਹ ਸੂਟ ਵੀ, ਅਤੇ ਉਹ ਮਤਲਬ ਸ਼ੁਰੂ ਤੋਂ ਹੀ ਉਹਨੇ ਕਦੇ ਵੀ ਇਹ ਚੀਜ਼ਾਂ ਨਹੀਂ, ਫਰਾਕ ਵੀ ਨਹੀਂ ਪਾਈ ਉਹਨੇ ਤਾਂ ਨਿੱਕੀ ਹੁੰਦੀ ਨੇ ਨਹੀਂ ਪਾਈ ਫਰੋਕ ਉਹਨੇ, ਅਤੇ ਪੈਂਟ ਸ਼ਰਟ ਹੀ ਪਾਈ ਆ।
ਹਾਂ ਹਾਂ, ਉਹੀ ਉਹੀ ਗੱਲ ਜਿਹੜੀ, ਹਾਂ ਹਾਂ, ਪਾਪਾ ਨੇ ਦੱਸਿਆ ਕਿ ਉਹਨਾਂ ਨੂੰ ਆ,
ਹਾਂਜੀ ਹਾਂਜੀ, ਪੈਂਟ ਸ਼ਰਟ ਹੀ ਪਾਈ ਆ ਉਹਨੇ। ਫਰੋਕ ਜੇ ਉਹਦੇ ਪਾ ਵੀ ਦਿੰਦੇ ਸੀ, ਉਹਨਾਂ ਚਿਰ ਉਹਨੇ ਰੋਂਦੀ ਰਹਿਣਾ, ਜਦੋਂ ਉਹਨੇ ਲਾਹ ਦੇਣੀ ਫਿਰ ਉਹ ਵਧੀਆ ਹੋ ਜਾਂਦੀ ਸੀ।
ਉਹ ਵੀ ਧਾਰਮਿਕ ਸੁਭਾਅ ਦੇ ਨੇ ਬੇਟੀ।
ਹਾਂਜੀ ਹਾਂ ਹਾਂਜੀ ਹਾਂਜੀ, ਪਾਠ ਕਰਦੇ ਉਹ ਸਵੇਰੇ ਵੇਲੇ ਉੱਠ ਕੇ।
ਅੱਛਾ, ਕਿੰਨੇ ਕੁ ਸਾਲਾਂ ਤੋਂ, ਜਦੋਂ ਤੋਂ ਇਹ cricket ਦਾ ਕੈਰੀਅਰ ਸਟਾਰਟ ਹੋਇਆ ਉਦੋਂ ਤੋਂ ਹੀ?
ਉਹ ਛੋਟੇ, ਹਾਂਜੀ। ਕਿੱਦਾਂ ਵੀ?
cricket ਦਾ ਜਦੋਂ ਕੈਰੀਅਰ ਸਟਾਰਟ ਹੋਇਆ, cricket ਦੀ ਜ਼ਿੰਦਗੀ, ਕਿੰਨੇ ਕੁ ਸਾਲਾਂ ਤੋਂ ਪਾਠ ਕਰਦੇ ਆ ਰਹੇ ਨੇ? ਕਿਉਂਕਿ ਮੈਂ ਇਹਨੂੰ ਕਿਸੇ ਗੱਲ ਨਾਲ ਜੋੜਨਾ ਚਾਹੁੰਦਾ।
ਉਹ ਮਤਲਬ ਜਦੋਂ ਅਸੀਂ ਪਾਠ ਕਰਦੇ ਸੀ, ਉਹ ਬੱਚੇ ਛੋਟੇ ਹੁੰਦੇ ਸੀ, ਸਾਡੇ ਨਾਲ ਹੀ ਬੈਠ ਜਾਂਦੇ ਹੁੰਦੇ ਸੀ, ਹੱਥ ਜੋੜ ਕੇ ਅੱਖਾਂ ਮੀਚ ਕੇ ਜਦੋਂ ਅਸੀਂ ਰਹਿਰਾਸ ਕਰਨੀ ਹੈ ਨਾ, ਉਹ ਟੀ ਵੀ 'ਤੇ ਆਉਂਦੇ ਹੁੰਦੇ, ਪੀ ਟੀ ਸੀ ਏ 'ਤੇ ਹੈ ਨਾ ਚੱਲਦੇ ਹੁੰਦੇ ਪਾਠ।
ਅੱਛਾ, ਤੇ ਫਿਰ ਉਹ ਤਿੰਨੋਂ ਬੱਚੇ ਐਂ ਲੱਗਦੇ ਲੱਗੇ ਹੋਏ ਆ।
ਹਾਂਜੀ ਹਾਂਜੀ ਹਾਂਜੀ, ਕਰਦੇ ਆ ਪਾਠ।
ਮੈਂ ਤੁਹਾਡੇ ਨਾਲ ਨਾ ਆਪਾਂ ਦਲਜੀਤ ਵਾਲੀ ਗੱਲ ਭੁੱਲ ਗਏ ਸੀ ਵੀ ਉਹ ਕਹਿੰਦਾ ਵੀ ਉਸ ਕਾਰਨ ਹੀ ਸਾਰਾ ਕੁਝ ਉਹਨਾਂ ਨੂੰ ਮਿਲਿਆ। ਤੁਹਾਨੂੰ ਵੀ ਫੀਲ ਹੁੰਦਾ ਕਿ ਇਹ ਪਾਠ ਨਾਲ ਹੀ ਸਾਰਾ ਕੁਝ ਮਿਲਿਆ? ਮੇਰਾ ਤਾਂ ਮਕਸਦ ਇਹੀ ਸੀ ਗੱਲ ਨੂੰ ਜੋੜਨ ਦਾ।
ਹਾਂਜੀ, ਮਿਹਨਤ ਨਾਲ ਪਰਮਾਤਮਾ ਆਪੇ ਮਿਹਨਤ ਨਾਲ ਜੋੜਦਾ ਅਤੇ ਮਿਹਨਤ ਨਾਲ ਹੀ ਮਿਲਦਾ ਸਾਰਾ ਕੁਛ ਹੈ ਨਾ ਪਰਮਾਤਮਾ ਵਿੱਚ।
ਨਹੀਂ ਮੈਮ, ਮੇਰੀ ਗੱਲ ਦਾ ਮਤਲਬ ਹੋਰ ਸੀ। ਤੇ ਲੱਖਾਂ ਕਰੋੜਾਂ ਲੋਕ ਮਿਹਨਤਾਂ ਕਰ ਰਹੇ ਨੇ, ਸ਼ਾਇਦ ਹਰਮਨ ਤੋਂ ਵੀ ਕੋਈ ਵੱਧ ਕਰ ਰਿਹਾ ਹੋਵੇ ਦੁਨੀਆ 'ਚ, ਹੈ ਨਾ?
ਹਾਂਜੀ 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 ਹਾਂਜੀ,
ਲੇਕਿਨ ਜਦੋਂ ਰੱਬ ਦੀ ਅਸ਼ੀਰਵਾਦ ਦੀ ਕਿਰਪਾ, ਉਹਨੂੰ ਯਾਦ ਕਰਨ ਦਾ ਅਸਰ ਹੁੰਦਾ ਹੈ।
ਕਿਰਪਾ ਹੁੰਦੀ ਹੈ, ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਉਦੋਂ ਸਾਰਾ ਕੁਛ ਹੋ ਜਾਂਦਾ। ਹਾਂਜੀ ਹਾਂਜੀ ਹਾਂਜੀ, ਪਰਮਾਤਮਾ ਹੀ ਬਲ ਦਿੰਦਾ ਮਿਹਨਤ ਕਰਨ ਦਾ ਹੈ ਨਾ, ਮਿਹਨਤ ਦੇ ਨਾਲ ਹੀ ਸਾਰਾ ਕੁਛ।
ਤੇ ਮੈਨੇ ਕੱਲ ਜਿਸ ਤਰ੍ਹਾਂ ਪੜ੍ਹ ਰਿਹਾ ਸੀ, ਧਾਰਮਿਕ ਤੁਸੀਂ ਬਹੁਤ ਹੋ, ਤੇ ਸੁਖਮਨੀ ਸਾਹਿਬ ਦਾ ਪਾਠ ਜਿਹੜੇ ਲੋਕ ਕਰਦੇ ਨੇ ਉਹਨਾਂ ਦੇ ਘਰ ਦੇ ਵਿੱਚ ਸੁੱਖਾਂ ਦੀ ਕੋਈ ਕਮੀ ਨਹੀਂ ਰਹਿੰਦੀ। ਤੁਸੀਂ ਵੀ ਸੁਖਮਨੀ ਸਾਹਿਬ ਦੇ ਪਾਠ ਤੇ ਡਿਪੈਂਡੈਂਟ ਬਹੁਤ ਹੋ, ਲਾਈਫ ਨੂੰ ਆਪਣੀ ਖੁਦ ਨੂੰ ਜਿਉਣ ਦੇ ਵੇਲੇ ਕਰਦੇ ਹੋ?
ਹਾਂਜੀ, ਪਾਠ ਸਾਰੇ ਕਰਦੇ ਹੈ ਨਾ, ਪੰਜ ਬਾਣੀਆਂ ਦਾ ਕਰਦੇ ਹਾਂ ਦਿਨੇ, ਫਿਰ ਸੁਖਮਨੀ ਸਾਹਿਬ ਦਾ ਕਰਦੇ ਹਾਂ, ਫਿਰ ਸ਼ਾਮ ਨੂੰ ਰਹਿਰਾਸ ਦਾ ਸੁਣਦੇ ਹਾਂ ਬਹਿ ਕੇ।
ਅੱਛਾ, ਬਾਣੀਆਂ ਦੇ ਪਾਠ। ਅੱਛਾ ਦੋਸਤੋ, ਇਹ ਸਾਰੀ ਗੱਲਬਾਤ ਦਾ ਜਿਹੜਾ ਮੇਰਾ ਸਮਝਾਉਣ ਦਾ ਮਤਲਬ ਸੀ, motivation ਕਰਨ ਦਾ, ਮੈਂ ਖੁਦ ਨੂੰ ਵੀ ਰੋਜ਼ ਅਕਲ ਦੇਣ ਦੀ ਕੋਸ਼ਿਸ਼ ਕਰਦਾ ਤੇ ਲੇਕਿਨ ਨਹੀਂ ਖਰੇ ਉਤਰਦੇ, ਕਿਉਂਕਿ ਅਠਾਰਾਂ ਅਠਾਰਾਂ ਘੰਟੇ ਗੱਡੀਆਂ 'ਚ ਸਫ਼ਰ ਕਰਦੇ ਆ, ਇੱਧਰ ਉੱਧਰ ਘੁੰਮਦੇ ਆ ਤੇ ਬਿਲਕੁਲ ਹੀ ਜ਼ੀਰੋ ਪਰਸੈਂਟ ਖਰੇ ਉਤਰਦੇ ਆ।
ਹਾਂਜੀ।
ਲੇਕਿਨ ਸਾਡਾ ਵੀ ਮਨ ਕਰਦਾ ਜਦੋਂ ਪੜ੍ਹਦੇ ਆ ਕਿ ਸੁਖਮਨੀ ਸਾਹਿਬ ਕਰਨ ਨਾਲ ਸੁੱਖਾਂ ਦਾ ਖਜ਼ਾਨਾ ਹੈ, ਤੇ ਜਾਂ ਜਿਹੜੇ ਪਰਿਵਾਰਾਂ ਨੂੰ ਸੁਖੀ ਦੇਖਦੇ ਆ, ਖੁਸ਼ ਦੇਖਦੇ ਆ, ਪਰਿਵਾਰ ਦੇ ਵਿੱਚ ਸਾਂਝ ਦੇਖਦੇ ਆ। ਤੇ ਤੁਸੀਂ ਜਿਹੜਾ ਦੌਰ ਬਦਲਿਆ ਰਿਸ਼ਤੇਦਾਰਾਂ ਦਾ, ਇਸ ਸਿਸਟਮ ਦਾ, ਤੇ ਜਦੋਂ ਤੁਹਾਡੀ ਬੇਟੀ ਨੇ ਇੰਨੀ ਤਰੱਕੀ ਕੀਤੀ, ਕੋਈ ਜੈਲਸੀ ਵਗੈਰਾ ਵੀ ਪਰਿਵਾਰਾਂ ਦੇ ਵਿੱਚ ਹੁੰਦੀ ਹੈ, ਉਹ ਉਹ ਵੀ ਝੇਲਣਾ ਪਿਆ ਤੁਹਾਨੂੰ?
ਨਹੀਂ, ਕਿਸੇ ਨੇ ਨਹੀਂ ਇਸ ਤਰ੍ਹਾਂ ਦਾ ਕੀਤਾ। ਚਲੋ ਮਤਲਬ ਜਦੋਂ ਗਰਾਊਂਡ 'ਚ ਜਾਂਦੀ ਸੀ ਉਦੋਂ ਸੁਣਨ ਨੂੰ ਕੁਛ ਮਿਲਦਾ ਸੀ, ਕਈਆਂ ਨੇ ਕਹਿਣਾ ਇਹਦੀ ਹੁਣ ਏਜ ਇੰਨੀ ਹੋ ਗਈ, ਤੁਸੀਂ ਇਹਨੂੰ ਵਿਆਹ ਦਿਓ, ਇਸ ਤਰ੍ਹਾਂ ਕਹਿੰਦੇ ਸੀਗੇ।
ਅੱਛਾ, ਹਾਂ, ਹੁਣ ਵੀ ਜਿਵੇਂ ਲਿਖੀ ਜਾ ਰਿਹਾ ਕਿ ਮੈਰਿਜ ਨਹੀਂ ਹੋਈ ਇਹਦੀ ਹੈ, ਕਈ ਅਖਬਾਰਾਂ ਵਾਲੇ ਇਹ ਉਹ, ਉਹਨਾਂ ਦੀ ਮੈਰਿਜ ਹੋ ਚੁੱਕੀ?
ਅਤੇ ਨਹੀਂ ਜੀ।
ਅੱਛਾ, ਤੇ ਉਹਨਾਂ ਦਾ ਇੰਟਰਸਟ ਮਤਲਬ sports ਵੱਲ ਹੀ ਜ਼ਿਆਦਾ ਹੈ ਨਾ, sports ਪਰਸਨ ਜਿਵੇਂ।
ਹਾਂਜੀ, ਨਹੀਂ, ਹਜੇ ਉਹਨੇ ਮੈਰਿਜ ਦਾ ਸੋਚਿਆ ਨਹੀਂ। ਉਹ ਕਹਿੰਦੀ ਮੰਮੀ ਮੈਂ ਹਜੇ ਕੁਛ ਹੋਰ ਕਰਕੇ ਦਿਖਾਉਣਾ, ਉਹ ਤੋਂ ਬਾਅਦ ਆਪਾਂ ਸੋਚਾਂਗੇ।
ਅੱਛਾ, ਤੇ ਹੋਰ ਕਰਨ ਦਾ ਮੀਨਿੰਗ ਕੀ ਹੈ?
ਹਾਂਜੀ। ਮਤਲਬ ਆਹ ਵਰਲਡ ਕੱਪ ਜਿੱਤ ਵਰਲਡ ਕੱਪ ਜਿੱਤਣਾ ਸੀ ਇਹ, ਹੁਣ ਫਿਰ ਦੇਖੋ ਪਰਮਾਤਮਾ ਨੇ।
ਉਹਦਾ ਕਿੱਡਾ ਵੱਡਾ ਉਹੀ ਕਹਿ ਰਿਹਾ, ਇਹ ਵੀ ਹੋ ਗਿਆ। ਹੁਣ ਅਸੀਂ ਐਕਸਪੈਕਟ ਕਰਦੇ ਹਾਂ ਕਿ ਸਾਨੂੰ ਵਿਆਹ ਤੇ ਬੁਲਾਓਗੇ ਤੁਸੀਂ, ਪੱਕਾ ਪ੍ਰੋਮਿਸ ਹੈ?
ਜੀ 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 ਜੀ।
ਠੀਕ ਹੈ। ਦੋਸਤੋ, ਆਪਾਂ ਨੂੰ ਅੱਜ ਇੱਕ ਵੱਡਾ ਸਰਪ੍ਰਾਈਜ਼ ਗਿਫਟ ਮਿਲ ਗਿਆ। ਦੇਖੋ, ਗਿਫਟ ਸਰਪ੍ਰਾਈਜ਼ ਹੀ ਹੁੰਦੇ ਨੇ ਜਿਹੜੇ ਉਹ ਨੇ, ਜਿਵੇਂ ਇਹਨਾਂ ਦੀ ਬੇਟੀ ਇਹਨਾਂ ਨੂੰ ਸਰਪ੍ਰਾਈਜ਼ ਗਿਫਟ ਦਿੰਦੀ ਹੈ ਗੱਡੀਆਂ, ਘਰ, ਹੋਰ ਚੀਜ਼ਾਂ, ਸ਼ੋਹਰਤ, ਪੈਸਾ, ਵਰਲਡ ਕੱਪ ਜਦੋਂ ਤੇ ਵਰਲਡ ਕੱਪ ਜਦੋਂ ਹੁਣ ਮਿਲਿਆ ਸੀਗਾ, ਤੁਸੀਂ ਚੁੰਮਿਆ ਸੀ ਉਹਨੂੰ, ਦੇਖਿਆ ਸੀ, ਤੁਹਾਨੂੰ ਫੜਾਇਆ ਉਹਨੇ?
ਹਾਂਜੀ ਹਾਂਜੀ, ਅਸੀਂ ਹੱਥ ਲਾਇਆ ਸੀ। ਹਾਂਜੀ ਹਾਂਜੀ।
ਅੱਛਾ, ਹੱਥ ਲਾਏ ਦਾ ਕੀ ਫੀਲ ਹੋਇਆ ਫਿਰ?
ਮਤਲਬ ਸਾਨੂੰ ਬਹੁਤ ਵਧੀਆ ਲੱਗੇ, ਇਸੇ ਨੂੰ ਤਾਂ ਆਪਾਂ ਤਰਸੇ ਪਏ ਸੀਗੇ ਹੈ ਨਾ, ਵੀ ਕਦੋਂ ਦੇ ਬੇਟੀ ਮਿਹਨਤ ਕਰਦੀ ਹੈ, ਚਲੋ ਅੱਜ ਰੰਗ ਲਿਆਈ ਹੈ ਨਾ। ਉਹਨਾਂ ਦੀ ਗੇਮ ਸਾਰਿਆਂ ਨੇ ਰਲ ਮਿਲ ਕੇ ਖੇਡਿਆ।
ਫਿਰ ਜਦੋਂ ਤੁਸੀਂ ਆਪਾਂ ਵਰਲਡ ਕੱਪ ਜਿੱਤ ਲਿਆ, ਫਿਰ ਤੁਸੀਂ ਇੱਕੋ ਹੋਟਲ 'ਚ ਰਹੇ, ਇਕੱਠੇ ਰਹੇ ਜਾਂ ਨਹੀਂ ਰਹਿ ਪਾਉਂਦੇ? ਐਵੇਂ ਹੁੰਦਾ ਨਹੀਂ, ਇਹ ਵੀ ਆਪਾਂ ਚੀਜ਼ ਦੱਸਣੀ ਚਾਹਾਂਗੇ ਕਿ ਰਹਿ ਨਹੀਂ ਪਾਉਂਦੇ ਇਕੱਠੇ, ਉਹ ਬੜੀ ਸਟ੍ਰਿਕਟਨੈਸ ਹੁੰਦੀ ਹੈ ਬੀਸੀਸੀਆਈ।
ਨਹੀਂ, ਉਹਨਾਂ ਦੇ ਨਾਲ ਨਹੀਂ ਰਹਿ ਸਕਦੇ, ਪਰ ਉਹਨਾਂ ਦੇ ਹੋਟਲ 'ਚ ਅਸੀਂ ਗਏ ਸੀਗੇ।
ਅੱਛਾ, ਮਿਲੇ ਉਹਨਾਂ ਨੂੰ
ਹਾਂਜੀ ਹਾਂਜੀ, ਅਸੀਂ ਦੋ ਵਾਰ ਜਾ ਕੇ ਆਏ ਉਹਨਾਂ ਦੇ ਹੋਟਲ ਦੇ ਵਿੱਚ। ਇੱਕ ਰਾਤ ਪਹਿਲਾਂ ਜਾ ਕੇ ਆਏ ਸੀ, ਮਿਲ ਕੇ ਆਏ ਸੀ ਉਹਨਾਂ ਨੂੰ।
ਇੱਕ ਵਰਲਡ ਕੱਪ ਤੋਂ ਬਾਅਦ?
ਇੱਕ ਵਰਲਡ ਕੱਪ ਦੇ ਬਾਅਦ ਜੇ ਉਹ ਹਜੇ ਗਰਾਊਂਡ 'ਚ ਸੀ, ਪਰ ਹੁਣ ਸਾਨੂੰ ਬਈ ਹੋਟਲ ਦੇ ਵਿੱਚ ਆ ਕੇ।
ਹਾਂਜੀ, ਮਿਲ ਕੇ ਗਏ।
ਹਾਂਜੀ ਹਾਂਜੀ, ਫਿਰ ਉਹ ਫਿਰ ਵਾਪਸ ਚਲੇ ਗਏ ਸੀਗੇ।
ਤੁਹਾਨੂੰ ਕਦੇ ਫੀਲ ਨਹੀਂ ਹੁੰਦਾ, ਆਪਾਂ ਪਿੰਡਾਂ ਦੇ ਲੋਕ ਆ, ਜੱਟ ਫੈਮਲੀਆਂ ਚੋਂ, ਜਦੋਂ ਇੰਨੀ ਸ਼ੋਹਰਤ ਮਿਲ ਜਾਂਦੀ ਹੈ, ਮਾਂ-ਬਾਪ ਨੂੰ ਖਾਣਾ ਪੀਣਾ ਵੀ ਉਹੋ ਜਿਹਾ ਮਿਲਦਾ ਹੈ, ਤਾਂ ਕਿੰਨੀ ਕੁ ਖੁਸ਼ੀ ਹੁੰਦੀ ਹੈ, ਹਨਾ? ਪਰ ਤੁਹਾਨੂੰ ਸ਼ੌਕ ਹੀ ਨਹੀਂ ਲੱਗਦਾ ਮੈਨੂੰ, ਕਿਉਂਕਿ ਧਾਰਮਿਕ ਹੀ ਇੰਨੇ ਹੋ ਇਹ ਚੀਜ਼ਾਂ ਦਾ ਨਾ, ਖਾਣੇ ਪੀਣੇ ਦੇ ਜਾਂ ਕੁਝ ਵੀ ਹੈ ਨਾ।
ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ। ਚਲੋ ਪਰਮਾਤਮਾ ਹਰ ਇੱਕ ਨੂੰ ਦਵੋ ਹਨ ਦੇਵੇ ਹੈ ਨਾ।
ਹਾਂ,
ਚਲੋ ਸਾਰੇ ਖਾਣਾ ਖਾ ਕੇ ਸੌਂਦੇ, ਕੋਈ ਅਮੀਰ ਆ ਕੋਈ ਗਰੀਬ ਆ, ਸਾਰੇ ਰੋਟੀ ਖਾ ਕੇ ਰਾਤ ਨੂੰ ਸੌਂਦੇ ਆ।
ਰੋਟੀ ਤਾਂ ਉਹੀ ਹੈ ਨਾ ਸਾਰਿਆਂ ਲਈ।
ਹਾਂਜੀ, ਰੋਟੀ ਤਾਂ ਉਹੀ ਆ।
ਤੇ ਹੁਣ ਤੁਸੀਂ ਕਦੋਂ ਮਿਲਣ ਆਉਣਾ ਤੁਹਾਨੂੰ ਹਰਮਨ ਨੇ ਤੇ ਕਿਹਾ ਕੁਛ ਆਉਣ ਵਾਲੇ ਸਮੇਂ 'ਚ ਕ- ਮਾਂ ਨਾਲ ਜੱਫੀ ਘੁੱਟ ਕੇ ਕਦੋਂ ਪਾਉਣੀ ਹੈ?
ਹਾਂਜੀ, ਪਾਵਾਂਗੇ ਜ਼ਰੂਰ ਜੀ, ਜਦੋਂ ਮਤਲਬ ਉੱਧਰੋਂ ਉਹ ਫ੍ਰੀ ਹੋ ਗਏ।
ਹਾਂ,
ਹਜੇ ਤਾਂ ਉਹ ਬਿਜੀ ਚੱਲਦਾ ਉਹਨਾਂ ਦਾ ਸਾਰਾ ਕੁਛ।
ਅੱਛਾ, ਤੇ ਇਹ ਇਹ ਕਮੀ ਨਹੀਂ ਮਹਿਸੂਸ ਕਰਦੇ ਕਿ ਅ, ਮਾਂ ਦੇ ਪਲ ਘੱਟ ਗੁਜ਼ਰਦੇ ਨੇ ਉਹਦੇ ਨਾਲ? ਇੱਕ ਹੁੰਦਾ ਕਦੇ ਕਿ ਦਿਲ ਕਰਦਾ ਕਿ ਐਡੀ ਵੱਡੀ ਸੁਪਰਸਟਾਰ ਹੈ, ਜ਼ਿਆਦਾ ਟਾਈਮ ਗੁਜ਼ਾਰੇ? ਬਸ ਲਾਸਟ ਕੁਐਸਚਨ ਹੈ ਇਹ।
ਹਾਂਜੀ, ਅੰਦਰੋਂ ਦਿਲ ਤਾਂ ਕਰਦਾ ਹੀ ਹੈ, ਫਿਰ ਮਨ ਸਮਝਾ ਲਈਦਾ ਵੀ ਜੇ ਬੱਚੇ ਬਾਹਰ ਜਾਣਗੇ ਤਾਂ ਤਰੱਕੀਆਂ ਕਰਨਗੇ, ਜੇ ਹੁਣ ਘਰੇ ਰਹਿਣਗੇ ਫਿਰ ਤਰੱਕੀਆਂ ਕਿਵੇਂ ਕਰਨਗੇ, ਹੈ ਨਾ।
ਦੋਸਤੋ, ਜਿਹੜੇ ਮਾਵਾਂ ਦੇ ਪੁੱਤ, ਕੁੜੀਆਂ, ਮੁੰਡੇ ਸਾਰੇ ਫੋਰਨ ਚਲੇ ਜਾਂਦੇ ਨੇ, ਇਹੀ ਵਾਲੀ ਫੀਲਿੰਗ ਹੁੰਦੀ ਹੈ, ਸਾਰਾ ਕੁਝ ਐਵੇਂ ਹੀ ਫੀਲ ਹੁੰਦਾ ਹੁੰਦਾ। ਇੱਕ ਮਾਂ ਦਾ ਦਰਦ ਹੁੰਦਾ, ਫਿਰ ਵੀ ਬੱਚਾ ਕਿੰਨੀ ਵੀ ਸ਼ੋਹਰਤ ਹਾਸਲ ਕਰ ਲੇ ਕਿ ਮੇਰਾ ਬੱਚਾ ਮੇਰੀ ਗੋਦੀ 'ਚ ਸਿਰ ਰੱਖ ਕੇ ਹੀ ਪਵੇ, ਹੈ ਨਾ? ਸਹੀ ਕਹਿ ਰਿਹਾ ਹੈ ਨਾ?
ਹਾਂਜੀ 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 ਹਾਂਜੀ।
ਤੇ ਇਹ ਕਈ ਵਾਰ ਪਾਠ ਕਰਦੇ ਕਰਦੇ ਹੋਰ ਕਿਤੇ ਵੀ ਖੋ ਜਾਂਦੇ ਨੇ, ਮੈਨੂੰ ਫੀਲ ਹੁੰਦਾ ਹੈ ਨਾ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ।
Thank you ਜੀ, thank you, thank you.
Thank you.